ਹਾਂ ਹਾਂ, ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ ਹੋ?
ਪੰਜਾਬ ਦੇ ਅੰਦਰ ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਹੈ ਜਿਹੜਾ ਪੂਰਾ ਭਖ ਚੁੱਕਿਆ। ਜੇਕਰ ਗੱਲ ਵਿਧਾਨ ਸਭਾ ਹਲਕਾ ਨਾਭਾ ਦੀ ਕਰੀਏ ਤਾਂ ਅਸੀਂ ਪਿੰਡ ਸੋਜਾ ਵਿਖੇ ਖੜੇ ਹਾਂ, ਜਿੱਥੇ ਕਰਮਜੀਤ ਕੌਰ ਨੇ ਜਿਹੜੇ ਬਲਾਕ ਸੰਮਤੀ ਦੀਆਂ ਚੋਣਾਂ ਲੜ ਰਹੇ ਨੇ ਔਰ ਸੋਜੇ ਪਿੰਡ ਦੇ ਸਰਪੰਚ ਰਜੀਵ ਕੁਮਾਰ ਦੀ ਧਰਮ ਪਤਨੀ ਨੇ ਕਰਮਜੀਤ ਕੌਰ। ਅਸੀਂ ਪਿੰਡ ਸੋਜਾ ਬੈਠੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿੰਡ ਦੀ ਸੱਥ ਹੈ ਜਿਹੜੀ ਲੱਗੀ ਹੋਈ ਹੈ, ਪਿੰਡ ਦੇ ਲੋਕ ਵਿਚਾਰ ਚਰਚਾ ਕਰ ਰਹੇ ਨੇ ਆਪਸ 'ਚ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿਵੇਂ ਦੇਖਦੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਟਿਕਟ ਹੈ ਕਰਮਜੀਤ ਕੌਰ ਨੂੰ ਦਿੱਤੀ ਗਈ ਹੈ, ਕੀ ਉਹਦੇ 'ਚ ਖੂਬੀਆਂ ਨੇ, ਕੀ ਕੰਮ ਨੇ ਜਿਹੜੇ ਉਹਦੇ ਪਤੀ ਹੋਏ ਨੇ। ਬਾਈ ਜੀ, ਕੀ ਨਾਮ ਹੈ ਬਜ਼ੁਰਗੋ ਤੁਹਾਡਾ?
ਜੀਤ ਸਿੰਘ ਹੈ ਜੀ।
ਕਿਹੜੇ ਪਿੰਡ ਰਹਿੰਦੇ ਹੋ?
ਸੋਜੇ ਜੀ।
ਸਰਜੀਵ ਜਿਹੜਾ ਸਰਪੰਚ ਹੈ ਤੁਹਾਡੇ ਪਿੰਡ, ਉਹਦੀ ਘਰ ਵਾਲੀ ਨੂੰ ਟਿਕਟ ਦਿੱਤੀ ਆ ਆਮ ਆਦਮੀ ਪਾਰਟੀ ਨੇ, ਕੋਈ ਕੰਮ ਕੁੰਮ ਕਰੇ ਨੇ?
ਹਾਂ ਜੀ, ਬਹੁਤ ਕੰਮ ਕਰ ਰਹੇ ਨੇ, ਵਧੀਆ ਕਰ ਰਹੇ ਨੇ ਕੰਮ।
ਕੀ ਕੰਮ ਕੋਈ ਮੇਨ ਕਰਿਆ ਹੋਵੇ?
ਨਾਲੀਆਂ ਦੇ ਪੰਚਾਇਤੀ ਘਰਾਂ ਦੇ ਹੋਰ ਬੀਜਾਂ ਬਣ ਰਹੀਆਂ ਨੇ, ਸਾਰਾ ਕੁਝ ਚੱਲ ਜਾਂਦਾ, ਵਧੀਆ ਕੰਮ।
ਇਹਦਾ ਮਤਲਬ ਵੋਟ ਤਾਂ ਪੱਕੀ ਝਾੜੂ ਨੂੰ ਪਾਓਗੇ?
ਹਾਂ ਜੀ ਹਾਂ, ਪੱਕੀ।
ਸਾਡੇ ਨਾਲ ਸਰਪੰਚ ਵੀ ਮੌਜੂਦ ਨੇ ਰਜੀਵ ਕੁਮਾਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮੌਜੂਦਾ ਸਰਪੰਚ ਹਾਂ ਜੀ ਰਜੀਵ ਕੁਮਾਰ। ਮੇਰੇ ਧਰਮ ਪਤਨੀ ਕਰਮਜੀਤ ਕੌਰ ਇਲੈਕਸ਼ਨ ਲੜ ਰਹੇ ਨੇ ਜੀ ਬਲਾਕ ਸੰਮਤੀ ਦੀ। ਪੂਰਾ ਨਗਰ ਬੈਠਾ ਜੀ, ਪੂਰੇ ਨਗਰ ਦਾ ਸਹਿਯੋਗ ਆ, ਪੰਜ ਪਿੰਡਾਂ ਦੀ ਸਹਿਯੋਗ ਆ ਜੀ ਸਾਨੂੰ। ਅਸੀਂ ਪੰਜ ਪਿੰਡਾਂ ਦੇ ਵਿੱਚ ਇਲੈਕਸ਼ਨ ਲੜ ਰਹੇ ਹਾਂ ਜੀ ਤੇ ਸਾਰੀ ਕਾਰਗੁਜ਼ਾਰੀ ਵਧੀਆ ਜੀ, ਵਿਸ਼ਵਾਸ ਹੈ ਜੀ ਪੂਰਾ ਆਪਾਂ ਨੂੰ, ਪਰਮਾਤਮਾ ਆਪਾਂ ਨੂੰ ਵਧੀਆ ਰੱਖੂਗਾ ਜੀ।
ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਕੌਣ ਲੜ ਰਿਹਾ?
ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਰਾਜਵਿੰਦਰ ਕੌਰ ਲੜ ਰਹੇ ਨੇ, ਸਾਡੇ ਐਸਸੀ ਰਿਜ਼ਰਵ ਹੈ ਜੀ, ਲੱਦੀ ਚੋਣ ਨੰਬਰ 3 ਤੋਂ।
ਕਿੰਨੇ ਕੁ ਕੰਮ ਨੇ ਜਿਹੜੇ ਪਿੰਡ 'ਚ ਤੁਸੀਂ ਐਜ਼ ਏ ਸਰਪੰਚ ਕੀਤੇ ਨੇ?
ਮੈਂ ਜਿੰਨੇ ਕੁ ਮੇਰੇ ਧਿਆਨ 'ਚ ਤੇ ਜੀ, ਮੈਂ ਸ਼ੁਰੂ ਕੀਤੇ ਹੋਏ ਨੇ ਜੀ ਕੰਮ। ਲਾਇਬ੍ਰੇਰੀ ਬਣ ਗਈ ਸਾਡੇ, 45 ਲੱਖ ਰੁਪਏ ਲਾ ਕੇ ਸਾਡੀ ਲਾਇਬ੍ਰੇਰੀ ਬਣਾਈ ਸਕੂਲ ਦੇ ਵਿੱਚ, ਵਧੀਆ ਜੀ। ਤੇ ਪੰਚਾਇਤ ਘਰ ਦਾ ਕੰਮ ਸੀਗਾ, ਬਾਕੀ ਸੀਸੀਟੀਵੀ ਕੈਮਰਿਆਂ ਦਾ, ਬਾਕੀ ਸਫਾਈ ਦਾ ਤਾਂ ਤਕਰੀਬਨ ਚੱਲੀ ਜਾਂਦਾ ਜੀ। ਜੋ ਵੀ ਕੰਮ ਸਾਡੇ ਨਗਰ ਦੇ ਨੇ, ਅਸੀਂ ਉਹ ਪਹਿਲ ਦੇ ਆਧਾਰ ਤੇ ਕਰਦੇ।
ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਨੌਜਵਾਨ ਆ ਜਿਹੜਾ ਬਹੁਤ ਨਸ਼ਿਆਂ ਦੀ ਦਲਦਲ 'ਚ ਫਸ ਚੁੱਕਿਆ। ਨੌਜਵਾਨਾਂ ਵਾਸਤੇ ਕੋਈ ਗਰਾਊਂਡ, ਕੋਈ ਕਲੱਬ ਜਾਂ ਕੋਈ ਜਿੰਮ ਵਗੈਰਾ, ਕੋਈ ਇਹੋ ਜਿਹਾ ਕੰਮ ਤੁਹਾਨੇ ਕੀਤਾ ਹੋਵੇ?
ਕਲੱਬ ਸਾਡੇ ਪਿੰਡ ਦੇ ਵਿੱਚ ਪਹਿਲਾਂ ਹੀ ਬਣਿਆ ਹੋਇਆ ਜੀ, ਵਧੀਆ। ਸਾਡੇ ਪਿੰਡ ਦੇ ਨੌਜਵਾਨ ਸਾਰੇ ਮੁੰਡੇ ਵਧੀਆ ਨੇ। ਸਾਡੇ ਪਿੰਡ ਦੇ ਵਿੱਚ ਤਾਂ ਵੈਸੇ ਨਸ਼ੇ ਵਾਲੀ ਤਾਂ ਕੋਈ 100% ਹੈ ਹੀ ਨਹੀਂ ਜੀ।
ਕੋਈ ਖੇਡ ਗਰਾਊਂਡ ਵਗੈਰਾ ਹੈਗਾ ਤੁਹਾਡੇ ਪਿੰਡ?
ਖੇਡ ਗਰਾਊਂਡ ਸਾਡੇ ਹੈਗਾ ਜੀ।
ਖੇਡਾਂ ਖੂਡਾਂ ਮੁੰਡੇ ਖੇਡਦੇ ਨੇ?
ਖੇਡਾਂ ਖੇਡਦੇ ਨੇ, ਹੁਣ ਸਾਡੇ ਅਗਲੇ ਮਹੀਨੇ ਟੂਰਨਾਮੈਂਟ ਵੀ ਰੱਖਿਆ ਹੋਇਆ ਜੀ।
ਅੱਛਾ।
ਕੀ ਅਪੀਲ ਕਰੋਗੇ ਵੋਟਰਾਂ ਨੂੰ ਤੁਸੀਂ ਚੋਣ ਮੈਦਾਨ 'ਚ?
ਵੋਟਰਾਂ ਨੂੰ ਇਹੀ ਅਪੀਲ ਕਰਾਂਗੇ ਵੀ ਸਾਡਾ ਸਾਥ ਦਿਓ ਜੀ, ਤੁਹਾਡੇ ਨਗਰ ਦੇ ਆ ਜੀ। ਵੱਧ ਚੜ੍ਹ ਕੇ ਜਿੰਨਾ ਵੀ ਸਹਿਯੋਗ ਦੇ ਸਕਦੇ ਉਹਨਾਂ ਸਹਿਯੋਗ ਦਿਓ। ਤੁਹਾਨੂੰ ਸਾਡੇ ਪਰਿਵਾਰਾਂ ਬਾਰੇ ਵੀ ਪਤਾ, ਅਸੀਂ ਤੁਹਾਡੇ ਨਗਰ 'ਚ ਹੀ ਰਹਿੰਦੇ ਹਾਂ, ਇੱਥੇ ਹੀ ਰਹਿੰਦੇ ਹਾਂ ਸਾਰਾ।
ਸੁਣਿਆ ਤੁਸੀਂ, ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਬਹੁਤ ਕੰਮ ਨੇ ਜਿਹੜੇ ਪਿੰਡ ਵਾਸੀਆਂ ਲਈ ਕੀਤੇ ਹੋਏ ਨੇ ਔਰ ਗਰਾਊਂਡ ਵੀ ਹੈ ਨਾਭੇ ਤੋਂ ਇਲਾਵਾ ਸੋਜੇ 'ਚ ਵੀ ਤਿਆਰ ਹੈ। ਹੋਰ ਵੀ ਵਸਨੀਕ ਸਾਡੇ ਨਾਲ ਨੇ। ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਵਧੀਆ।
ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ ਨੇ ਕਰਮਜੀਤ ਕੌਰ ਨੂੰ ਟਿਕਟ ਦਿੱਤੀ ਹੈ?
ਬਹੁਤ ਵਧੀਆ ਕੀਤਾ ਜੀ, ਇਮਾਨਦਾਰ ਉਮੀਦਵਾਰ ਹੈ, ਜਿਹੜੇ ਬਹੁਤ ਹੀ ਵਧੀਆ ਵੋਟਾਂ ਨਾਲ।
ਕੋਈ ਕੰਮਕਾਰ ਸਰਪੰਚ ਨੇ ਕੀਤੇ ਨੇ ਵਧੀਆ ਪਿੰਡ ਵਾਸਤੇ?
ਵਧੀਆ ਕੰਮ ਕਰ ਰਹੇ ਨੇ, ਵਧੀਆ ਸਾਡੇ ਇਲਾਕੇ ਦੇ ਨੇ, ਵਧੀਆ ਕਹਿੰਦੇ ਮਿੱਠ ਬੋਲਣੇ ਨੇ ਤੇ ਵਧੀਆ ਕੰਮ, ਸੁਭਾਅ ਵੀ ਵਧੀਆ, ਇਸ ਕਰਕੇ ਜਿੱਤਣਗੇ ਵਧੀਆ ਠੀਕ ਹੈ ਜੀ।
ਮਤਲਬ ਕਿ ਜਿੱਤਣਗੇ ਵਧੀਆ।
ਬਿਲਕੁਲ ਜੀ, ਬਿਲਕੁਲ।
ਹੋਰ ਕੋਈ ਕੰਮ ਇਹਨਾਂ ਦਾ ਕੋਈ ਮੇਨ ਕੋਈ ਪਿੰਡ 'ਚ ਹੋਇਆ ਹੋਵੇ?
ਮੇਨ ਤਾਂ ਹੁਣ ਇਹਨਾਂ ਦੇ ਪਿੰਡ ਦੇ ਤਾਂ ਇਹੀ ਦੱਸਦੇ, ਮੇਰਾ ਪਿੰਡ ਸੰਗਤਪੁਰਾ ਭੌਂਕੀ ਹੈ ਤੇ ਸਾਡੇ ਅਸੀਂ ਨਾ ਗਰਾਊਂਡ ਬਣਾ ਰਹੇ ਹਾਂ। ਸਾਡੇ ਕਈ ਘੜਾਮ ਚੌਧਰੀਆਂ ਨੇ ਸਾਡੀ ਸ਼ਿਕਾਇਤ ਵੀ ਕੀਤੀ, ਸਾਡੇ ਸਰਪੰਚ ਨੇ, ਸਾਡੀ ਪੰਚਾਇਤ ਨੇ। ਅਸੀਂ ਆਪਣੇ ਲੈਵਲ ਤੇ ਤੇ ਐਮਐਲਏ ਸਾਹਿਬ ਦੇ ਲੈਵਲ ਤੇ ਉਹਨੂੰ ਵਧੀਆ ਤਰੀਕੇ ਨਾਲ ਹੈਂਡਲ ਕੀਤਾ, ਜਿਹਨੂੰ ਅਸੀਂ ਗਰਾਊਂਡ ਬਣਾਉਣ 'ਚ ਕਾਮਯਾਬ ਹੋਏ ਹਾਂ, ਜਿਹੜਾ ਅਧੂਰਾ ਹੈ। ਅਸੀਂ ਐਮਐਲਏ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਕਿ ਸਾਨੂੰ ਉਹਦੀ ਵਧੀਆ ਗਰਾਊਂਡ ਦਿੱਤੀ ਜਾਵੇ ਤਾਂ ਕਿ ਬੱਚੇ ਖੇਡ ਸਕਣ ਤੇ ਨਸ਼ਿਆਂ ਤੋਂ ਮੁਕਤ ਹੋਣ।
ਤੁਸੀਂ ਫਿਰ ਦਾਅਵਾ ਕਰ ਰਹੇ ਹੋ ਵੀ ਕਰਮਜੀਤ ਕੌਰ ਹੈ ਜਿਹੜੀ ਇੱਥੋਂ ਪੰਜ ਪਿੰਡਾਂ ਚੋਂ ਜਿੱਤੂਗੀ?
ਬਿਲਕੁਲ ਬਿਲਕੁਲ ਜਿੱਤੂਗੀ, ਬਿਲਕੁਲ ਜਿੱਤੂਗੀ।
ਸੁਣਿਆ ਤੁਸੀਂ, ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਹੱਕ 'ਚ ਗੱਲ ਹੈ ਜਿਹੜੀ ਕੀਤੀ ਜਾ ਰਹੀ ਹੈ ਕਿ ਕਰਮਜੀਤ ਕੌਰ ਹੈ ਜਿਹੜਾ ਜਿੱਤੂਗੀ। ਹੋਰ ਵੀ ਸਾਡੇ ਨਾਲ ਪਿੰਡ ਦੇ ਵਸਨੀਕ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਾਹਿਬ।
ਕਿਵੇਂ ਲੱਗਦਾ ਪਿੰਡ 'ਚ ਆਮ ਆਦਮੀ ਪਾਰਟੀ ਨੇ ਕਰਮਜੀਤ ਕੌਰ ਉਹਨਾਂ ਨੂੰ ਟਿਕਟ ਦਿੱਤੀ ਹੈ, ਉਹਨਾਂ ਦੇ ਪਤੀ ਵੀ ਪਹਿਲਾਂ ਸਰਪੰਚ ਨੇ, ਕੋਈ ਕੰਮ ਕਾਰ ਕੀਤੇ ਨੇ?
ਸਰਪੰਚ ਨੇ ਅਸੀਂ ਸਰਪੰਚ ਬਣਾਇਆ ਸਾਹਿਬ ਇਹਨਾਂ ਨੂੰ, ਬਹੁਤ ਮਾਣ ਗੱਲ ਬਣਾਇਆ ਵੀ ਵਧੀਆ ਕੰਮ ਕਰ ਰਹੇ, ਵਧੀਆ ਕੰਮ ਵੀ ਵਧੀਆ ਕਰ ਰਹੇ ਨੇ ਤੇ ਵਧੀਆ ਸਾਰਾ ਠੀਕ ਆ ਸਾਡੇ ਸਿਸਟਮ।
ਕੋਈ ਵਧੀਆ ਕੰਮ ਸਰਪੰਚ ਨੇ ਕੀਤਾ ਹੋਵੇ?
ਵਧੀਆ ਕੰਮ ਸਰਪੰਚ ਨੇ ਸਾਡੀ ਆਪਣੀ ਪੰਚਾਇਤ ਘਰ ਅਧੂਰਾ ਪਿਆ ਸੀ, ਲੈਂਟਰ ਤੇ ਖੜਾ ਸੀ 4-5 ਸਾਲ ਤੋਂ, ਉਹ ਇਹਨੇ ਲੈਂਟਰ ਪਵਾ ਕੇ ਵਧੀਆ ਉਹਨੂੰ ਪੂਰਾ ਚੜ੍ਹ ਰਿਹਾ ਨੇਪਰੇ ਕਰਿਆ। ਤੇ ਬਾਕੀ ਇਹਨੇ ਇੱਕ ਲਾਇਬ੍ਰੇਰੀ ਬਣਾਈ ਹੈ ਸਕੂਲ ਦੇ ਵਿੱਚ, ਕੋਈ ਬੱਚਾ ਆਪਣਾ ਪਾਰਟ ਟਾਈਮ ਜਾ ਕੇ ਕਿਤਾਬ ਪੜ੍ਹ ਸਕਦਾ, ਠੀਕ ਹੈ ਜੀ। ਤੇ ਇੱਕ ਇਹਨਾਂ ਨੂੰ ਬੇਨਤੀ ਕੀਤੀ ਹੈ ਸਰਪੰਚ ਸਾਹਿਬ ਨੂੰ ਵੀ ਇੱਕ ਸਾਡੇ ਛੋਟਾ ਜਿਹਾ ਕੋਈ ਬਾਹਰ ਪੰਚਾਇਤੀ ਜ਼ਮੀਨ ਬਹੁਤ ਹੈ, ਉੱਥੇ ਇੱਕ ਛੋਟਾ ਜਿਹਾ ਕੋਈ ਮਿੰਨੀ ਪੈਲਸ ਬਣਾਇਆ ਜਾਵੇ ਜਿਹਦੇ ਵਿੱਚ ਚਲੋ ਗਰੀਬ ਵੀ ਅਮੀਰ ਵੀ,
ਲੋੜਵੰਦ ਪਰਿਵਾਰ ਵੀ ਵਿਆਹ ਵੂ ਕਰ ਸਕਣ।
ਲੋੜਵੰਦ ਪਰਿਵਾਰ ਸਰ ਜੀ, ਕਿਹਦੇ ਕੋਲੇ ਆ ਅੱਜ ਜਿਹੜਾ ਗਰੀਬ ਪਰਿਵਾਰ ਆ, ਕਿਸੇ ਬੰਦੇ ਕੋਲੇ ਨਹੀਂ ਹੈਗਾ ਵੀ ਉੱਥੇ ਜਾ ਕੇ ਉਹ 10 ਲੱਖ ਰੁਪਇਆ ਪੈਲਸ ਦੇ ਵਿੱਚ ਲਾਵੇ। ਠੀਕ ਹੈ ਸਰ। ਮੈਂ ਇਹਨੂੰ ਸਰਪੰਚ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਸਾਹਿਬ ਨੂੰ ਵੀ ਬੇਨਤੀ ਕਰ ਦਾਂਗੇ ਵੀ ਉੱਥੇ ਇੱਕ ਕਿੱਲਾ ਕਰਵਾ ਕੇ, ਕਵਰ ਕਰਵਾ ਕੇ ਉਹਦੇ ਵਿੱਚ ਇੱਕ ਵਧੀਆ ਛੋਟਾ ਮਿੰਨੀ ਪੈਲਸ, ਕਈ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਲੋਕਾਂ ਨੂੰ ਬਹੁਤ ਵਧੀਆ ਸਹੂਲਤ ਆ ਉੱਥੇ, ਠੀਕ ਹੈ ਜੀ। ਤੇ ਹਰੇਕ ਬੰਦਾ ਲੋੜਵੰਦ ਬੰਦਾ ਉਹ।
ਸੁਣ ਰਹੇ ਹੋ ਤੁਸੀਂ ਵੀ ਬਹੁਤ ਲੋਕਾਂ ਵੱਲੋਂ ਡਿਮਾਂਡਾਂ ਵੀ ਕੀਤੀਆਂ ਜਾ ਰਹੀਆਂ, ਉਹਨਾਂ ਤਾਰੀਫ ਵੀ ਹੈ ਜਿਹੜੀ ਸਰਪੰਚ ਸਾਹਿਬ ਦੀ ਕੀਤੀ ਜਾ ਰਹੀ ਹੈ। ਸਾਡੇ ਨਾਲ ਨੌਜਵਾਨ ਵੀਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ। ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ?
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬਰਸਟ ਦੇ ਰਹਿਣ।
ਅੱਛਾ, ਕਿਵੇਂ ਲੱਗਦਾ ਰਜੀਵ ਵੱਲੋਂ ਕੋਈ ਕੰਮ ਕੁਮ ਸਰਪੰਚ ਵੱਲੋਂ ਕੀਤੇ ਗਏ ਨੇ?
ਹਾਂਜੀ। ਹਾਂਜੀ ਹਾਂਜੀ, ਵਧੀਆ ਕਰ ਰਹੇ ਨੇ ਕੰਮ।
ਬਾਕੀ ਡਿਮਾਂਡ ਆ ਜੀ ਸਾਡੀ ਜਿੰਮਾਂ ਹੋਵੇ ਅਤੇ ਵਧੀਆ ਟ੍ਰੇਨਰ ਵੀ ਪ੍ਰੋਵਾਈਡ ਕਰਾਇਆ ਜਾਵੇ।
ਇਹ ਸਰਪੰਚ ਸਾਹਿਬ ਨੂੰ ਦੱਸੀ ਹੈ ਡਿਮਾਂਡ ਤੁਸੀਂ?
ਹਾਂਜੀ। ਹਾਂਜੀ, ਦੱਸਦੇ ਰਹਿੰਦੇ ਜੀ। ਹਾਂਜੀ।
ਅੱਛਾ, ਤੇ ਫਿਰ ਕੀ ਕਹਿੰਦੇ ਨੇ?
ਕੋਈ ਨਹੀਂ, ਕਹਿੰਦੇ ਕਰਦੇ ਆ ਜੀ, ਗ੍ਰਾਂਟ ਆਉਣ ਵਾਲੀ ਹੈ।
ਆਮ ਆਦਮੀ ਪਾਰਟੀ ਦਾ ਨੌਜਵਾਨ ਖੁਸ਼ ਆ?
ਹਾਂਜੀ, ਖੁਸ਼ ਹੈ ਜੀ, ਨੌਕਰੀਆਂ ਵੀ ਪ੍ਰੋਵਾਈਡ ਕਰਾ ਰਹੇ ਨੇ, ਵਧੀਆ ਸਹੂਲਤਾਂ ਦੇ ਰਹੇ ਨੇ ਜੀ।
ਕਿਵੇਂ ਦੇਖਦੇ ਹੋ?
ਹਾਂਜੀ, ਵਧੀਆ ਜੀ ਕੰਮ ਕਰ ਰਹੇ ਨੇ ਤੇ ਹੁਣ ਇਹਨਾਂ ਨੇ ਸਹੂਲਤਾਂ ਦਿੱਤੀਆਂ ਨੇ ਵੀ ਜਿਵੇਂ ਸੁਵਿਧਾ ਕੇਂਦਰ ਘਰ 'ਚ ਆ ਕੇ ਵੀ ਜੋ ਵੀ ਕਰਵਾਉਣਾ ਆਪਾਂ ਸਰਟੀਫਿਕੇਟ ਬਣ ਜਾਂਦੇ ਨੇ ਜੀ ਉਹ।
ਮਤਲਬ ਕਿ ਪਾਸਪੋਰਟ ਵਗੈਰਾ ਜਾਂ ਹੋਰ ਚੀਜ਼ ਅਪਲਾਈ ਕਰਨੀ ਹੁੰਦੀ ਹੈ, ਬੰਦਾ ਘਰੇ ਆਉਂਦਾ।
ਵੀ ਉੱਥੇ ਜਾਣਾ ਨਹੀਂ। ਹਾਂਜੀ, ਘਰੇ ਆਉਂਦਾ ਜੀ ਫੋਨ ਕਰਕੇ, ਫੋਨ ਕਰੋ, ਕਾਲ ਕਰੋ ਤੇ ਘਰੇ ਆਉਂਦੇ ਨੇ ਜੀ।
ਇਹ ਗੱਲ ਤੋਂ ਸਾਫ਼ ਕਲੀਅਰ ਹੁੰਦਾ ਹੈ ਕਿ ਨੌਜਵਾਨਾਂ ਵਿੱਚ ਅਵੇਅਰਨੈਸ ਹੈਗੀ ਹੈ। ਦੇਖੋ, ਬਹੁਤ ਵੱਡੀ ਗੱਲ ਹੈ ਨੌਜਵਾਨ ਵੀਰ ਵੱਲੋਂ ਕੀਤੀ ਗਈ ਹੈ ਕਿ ਕੋਈ ਵੀ ਡਾਕੂਮੈਂਟਸ ਜਿਹੜਾ ਤਿਆਰ ਕਰਾਉਣਾ ਹੁੰਦਾ ਤਾਂ ਸਰਕਾਰ ਦਾ ਨੁਮਾਇੰਦਾ ਘਰੇ ਆਉਂਦਾ ਔਰ ਘਰੇ ਆ ਕੇ ਕਰਕੇ ਜਾਂਦਾ। ਤੁਹਾਡੀ ਹੋਰ ਵੀ ਨੌਜਵਾਨਾਂ ਨਾਲ ਗੱਲਬਾਤ ਹੈ ਜਿਹੜੀ ਕਰਾਉਂਦੇ ਆ। ਲੈ ਵੀਰ ਹੋਣੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਵੀ ਰਜੀਵ ਜੀ ਦੀ ਧਰਮ ਪਤਨੀ ਹੈ ਜਿਹੜੀ ਖੜੇ ਨੇ ਚੋਣ ਤੇ?
ਇਹ ਪਿੰਡ ਵੱਲੋਂ ਪਹਿਲਾਂ ਸਰਪੰਚ ਬਣਾਏ ਗਏ ਨੇ, ਬਹੁਤ ਵਧੀਆ ਕੰਮ ਕਰਾ ਰਹੇ ਨੇ। ਹੁਣ ਆਮ ਪਾਰਟੀ ਨੇ ਬਲਾਕ ਸੰਮਤੀ ਦੇ ਇਹਨਾਂ ਨੂੰ ਟਿਕਟ ਦਿੱਤੀ ਇਹਨਾਂ ਦੀ ਧਰਮ ਪਤਨੀ ਨੂੰ ਜੀ। ਬਹੁਤ ਵਧੀਆ ਕੈਂਡੀਡੇਟ ਨੇ ਜੀ, ਜਿੱਤਣਗੇ ਜ਼ਰੂਰ। ਆਮ ਪਾਰਟੀ ਕੰਮ ਵੀ ਵਧੀਆ ਕਰਵਾ ਰਹੀ ਹੈ ਜੀ। ਜਿਹੜੇ ਸਾਡੇ
ਮਤਲਬ ਕਿ ਸੰਤੁਸ਼ਟ ਹੋ ਆਮ ਆਦਮੀ ਪਾਰਟੀ ਤੋਂ?
ਹਾਂਜੀ। ਜੋ
ਕੋਈ ਵਧੀਆ ਕੰਮ ਤਾਂ ਗਿਣਾਓ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ ਹੋਵੇ, ਜਿਹਦੇ ਤੋਂ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੋਵੇ।
ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਤਾਂ ਇਹ ਹੈ ਵੀ ਸਾਨੂੰ ਰਾਤਾਂ ਨੂੰ ਮੋਟਰ 'ਤੇ ਨਹੀਂ ਜਾਣਾ ਪੈਂਦਾ ਜੀ। ਸਭ ਤੋਂ ਬੜਾ ਕੰਮ ਹੈ ਜਿਹੜਾ ਕਰਾਇਆ ਜੀ।
ਵੀ ਬਿਜਲੀ ਵਾਲਾ ਕੰਮ ਹੈ ਜਿਹੜਾ।
ਜਿਹੜੀ ਬਿਜਲੀ ਦਾ ਕੰਮ ਜੀ ਸਾਡਾ ਬਹੁਤ ਵਧੀਆ, ਜਿਹੜਾ ਅਸੀਂ ਦਿਨੋਂ ਦਿਨ ਆਪਣਾ ਕੰਮ ਕਰਕੇ ਘਰ ਬਹਿੰਦੇ ਹਾਂ ਆਰਾਮ।
ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਜੀ। ਸਾਨੂੰ ਕਦੇ ਰਾਤ ਨੂੰ ਮੋਟਰ 'ਤੇ ਜਾਣ ਦੀ ਲੋੜ ਨਹੀਂ ਪੈਂਦੀ। ਸਾਡਾ ਦਿਨ ਦਿਨ 'ਚ ਕਣਕ ਭਰ ਕੇ ਆਪਦੇ ਘਰ ਨੂੰ ਵਾਪਸ ਆਈ ਜਾਂਦਾ ਜੀ।
ਜਿਵੇਂ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਬਹੁਤ ਡੁੱਬ ਰਿਹਾ, ਉਹਦੇ ਸੰਬੰਧੀ ਕੀ ਕਹੋਗੇ ਵੀ ਕਿੰਨਾ ਕੰਮ ਵਧੀਆ ਹੋ ਰਿਹਾ ਨਸ਼ਿਆਂ ਦੇ ਖਿਲਾਫ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਚਲਾਈ ਗਈ ਹੈ?
ਦੇਖੋ ਜੀ, ਬਹੁਤ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਉਪਰਾਲੇ ਕਰੇ ਨੇ, ਖੈਰ ਬਹੁਤ ਵਧੀਆ ਠੱਲ ਪਾ ਰੱਖੀ ਹੈ ਨਸ਼ੇ ਵਾਲਿਆਂ ਨੂੰ। ਸਾਡੀ ਵੀ ਅਸੀਂ ਅਪੀਲ ਕਰਦੇ ਹਾਂ ਵੀ ਪਿੰਡ ਦੇ ਵਿੱਚ ਨੌਜਵਾਨ ਆਪ ਥੋੜ੍ਹਾ ਜਿਹਾ ਆਪਦੀ ਸਿਹਤ ਦਾ ਧਿਆਨ ਰੱਖਣ।